ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਾਪ, ਭਾਗ ਨੰਬਰ ਤੀਜਾ। ਸਭ ਤੋਂ ਪਹਿਲਾਂ ਮੈਂ ਇਹ ਗੱਲ ਕਲੀਅਰ ਕਰ ਦੇਵਾਂ ਕਿ ਸਾਰਿਆਂ ਨੂੰ ਹੀ ਪਤਾ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਮਿਲਾਪ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨੰਦੇੜ ਹੋਇਆ ਸੀ। ਇਸ ਤੋਂ ਪਹਿਲਾਂ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਮਿਲਾਪ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਦੋ ਵਾਰ ਹੋ ਚੁੱਕਿਆ ਸੀ। ਉਹ ਕਿਸ ਤਰ੍ਹਾਂ? ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਾਮ ਮਾਧੋ ਦਾਸ ਸੀਗਾ, ਇਹ ਪੂਰੇ ਭਾਰਤ ਦਾ ਚੱਕਰ ਕੱਟਣ ਲਈ ਗਿਆ ਹੋਇਆ ਸੀਗਾ ਸਾਧੂ ਸੰਤਾਂ ਦਾ। ਉਸ ਵਕਤ ਇਹ ਅਨੰਦਪੁਰ ਜਾਂਦਾ ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨਾਲ ਪਹਿਲੀ ਮੁਲਾਕਾਤ ਹੁੰਦੀ ਹੈ ਇਹਨਾਂ ਦੀ। ਤੇ ਦੂਜੀ ਮੁਲਾਕਾਤ ਉਸ ਵਕਤ ਹੁੰਦੀ ਹੈਗੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਸੰਦਾਂ ਨੂੰ ਸੋਧ ਕੇ ਆਉਂਦੇ ਨੇ ਤੇ ਰਸਤੇ 'ਚ ਕਲਖਨ ਵਿੱਚ ਦੂਜੀ ਮੁਲਾਕਾਤ ਮਾਧੋ ਦਾਸ ਦੀ ਗੁਰੂ ਗੋਬਿੰਦ ਸਿੰਘ ਜੀ ਨਾਲ ਹੁੰਦੀ ਹੈ। ਤੇ ਤੀਸਰੀ ਮੁਲਾਕਾਤ ਹੋਈ ਸੀ 1708 ਵਿੱਚ ਨੰਦੇੜ 'ਚ। ਜਦੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਇਹਦੇ ਆਸ਼ਰਮ 'ਚ ਆਉਂਦੇ ਨੇ ਮਾਧੋ ਦਾਸ ਦੇ, ਤਾਂ ਮਾਧੋ ਦਾਸ ਆਪਣੇ ਆਸ਼ਰਮ ਤੋਂ ਬਾਹਰੇ ਕਿਤੇ ਕੰਮ ਗਿਆ ਹੋਇਆ ਸੀਗਾ ਜਾਂ ਬਾਹਰੇ ਗਿਆ ਹੋਇਆ ਸੀਗਾ। ਤੇ ਉਸ ਵਕਤ ਜਿਹੜੇ ਇਹਨਾਂ ਦੇ ਨਾਲ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਨਿਹੰਗ ਸਿੰਘ ਸੀ, ਉਹਨਾਂ ਨੇ ਉੱਥੇ ਬੱਕਰੇ ਝਟਕਾ ਤੇ। ਤੇ ਜਦੋਂ ਇਹ ਉਹਨਾਂ ਦੇ ਮਾਧੋ ਦਾਸ ਦੇ ਚੇਲਿਆਂ ਨੂੰ ਪਤਾ ਲੱਗਿਆ ਤਾਂ ਉਹ ਗਏ ਉਹਦੇ ਲਵੇ, ਮਾਧੋ ਦਾਸ ਲਵੇ, ਤੇ ਕਹਿੰਦੇ ਜੀ ਵੀ ਤੁਹਾਡੇ ਪਲੰਘ 'ਤੇ ਕੋਈ ਅਣਜਾਣ ਬੰਦਾ ਆ ਕੇ ਬਹਿ ਗਿਆ ਤੇ ਉਹਨੇ ਤੁਹਾਡੀ ਮਰਿਆਦਾ ਜਮੀ ਭੰਗ ਕਰਤੀ, ਵੀ ਤੁਹਾਡਾ ਆਸ਼ਰਮ ਦੀ ਮਰਿਆਦਾ ਭੰਗ ਕਰਤੀ, ਵੀ ਉੱਥੇ ਬੱਕਰੇ ਝਟਕਾ ਤੇ। ਤੇ ਮਾਧੋ ਦਾਸ ਨੂੰ ਉਸ ਵਕਤ ਬਹੁਤ ਗੁੱਸਾ ਆਉਂਦਾ ਤੇ ਉਹ ਕਹਿੰਦਾ ਵੀ ਮੈਂ ਇੱਥੇ ਬੈਠਾ ਬੈਠਾ ਹੀ ਆਪਦੇ ਤੰਤਰਾਂ ਮੰਤਰਾਂ ਨਾਲ ਉਹਦਾ ਮੰਜਾ ਪਲਟਾ ਦੂੰਗਾ। ਤੇ ਉਹ ਤੰਤਰ ਮੰਤਰ ਮਾਰਨ ਲੱਗਦਾ ਤੇ ਉਹਦੇ ਤੰਤਰਾਂ ਮੰਤਰਾਂ ਦਾ ਕੋਈ ਅਸਰ ਨਹੀਂ ਹੁੰਦਾ। ਤੇ ਮਾਧੋ ਦਾਸ ਹੈਰਾਨ ਰਹਿ ਜਾਂਦਾ ਵੀ ਇਹੋ ਜਿਹਾ ਕਿਹੜਾ ਵੀ ਜਿਹਤੇ ਮੇਰੇ ਤੰਤਰਾਂ ਮੰਤਰਾਂ ਦਾ ਜਿਹੜਾ ਉਹ ਅਸਰ ਨਹੀਂ ਹੋ ਰਿਹਾ। ਤੇ ਉਹ ਹੋਰ ਗੁੱਸੇ ਹੋ ਜਾਂਦਾ ਤੇ ਆਸ਼ਰਮ ਵੱਲ ਨੂੰ ਤੁਰ ਪੈਂਦਾ। ਜਦੋਂ ਮਾਧੋ ਦਾਸ ਆਸ਼ਰਮ 'ਚ ਪਹੁੰਚਦਾ ਤੇ ਸਾਹਮਣੇ ਦੇਖਦਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਬੈਠੇ ਨੇਗੇ ਉਹਨਾਂ ਦੀ ਪਲੰਘ 'ਤੇ ਤੇ ਆਲੇ ਦੁਆਲੇ ਕੁਝ ਸਿੰਘ ਖੜ੍ਹੇ ਨੇ। ਤੇ ਦੇਖਦਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਸੋਹਣੀ ਦਸਤਾਰ ਬੰਨ੍ਹੀ ਹੋਈ ਹੈ, ਸੋਹਣੀ ਕਲਗੀ ਲੱਗੀ ਆ, ਹੱਥ 'ਤੇ ਚਿੱਟਾ ਬਾਜ ਹੈਗਾ ਤੇ ਤੀਰ ਕਮਾਨ ਸਜਾਏ ਹੋਏ ਨੇ ਉਹਨਾਂ ਦੇ, ਤੇ ਦਗ ਦਗ ਕਰਦਾ ਨੂਰ, ਇੰਨਾ ਨੂਰ ਆ ਚਿਹਰੇ 'ਤੇ। ਮਤਲਬ ਕਿ ਇਹ ਦਰਸ਼ਨ ਕਰਕੇ ਮਾਧੋ ਦਾਸ ਨੂੰ ਜੋ ਗੁੱਸਾ ਚੜ੍ਹਿਆ ਸੀਗਾ ਨਾ ਜਿੰਨਾ, ਉਹ ਸਾਰੀ ਉਤਰ ਕੇ ਦੇਖ ਕੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ, ਤੇ ਗਾਤਰੇ 'ਚ ਉਹਨਾਂ ਦੇ ਸੋਹਣੀ ਕਿਰਪਾਨ ਪਾਈ ਹੋਈ ਆ। ਜਦੋਂ ਉਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਲਵੇ ਮਾਧੋ ਦਾਸ ਜੀ ਗਏ ਕੋਲੇ ਤਾਂ ਨੀਵੀਂ ਪਾ ਕੇ ਖੜ੍ਹ ਗਏ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਲਵੇ ਮਾਧੋ ਦਾਸ ਜੀ ਆ ਕੇ ਖੜ੍ਹ ਗਏ ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਕਿ ਮਾਧੋ ਦਾਸ, ਵੀ ਤੂੰ ਪਹਿਲਾਂ ਤਾਂ ਤੀਰ ਤੋੜੇ ਆਪਣੇ, ਫਿਰ ਆਪਣਾ ਖੰਜਰ ਵੀ ਸਿੱਟਤਾ, ਪਰ ਹਜੇ ਵੀ ਤੇਰਾ ਸ਼ਿਕਾਰੀ ਵਾਲਾ ਸੁਭਾਅ ਨਹੀਂ ਗਿਆ। ਮਾਧੋ ਦਾਸ ਨੀਵੀਂ ਪਾ ਕੇ ਖੜ੍ਹਾ ਰਹਿੰਦਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਤੇ ਫਿਰ ਥੋੜ੍ਹੇ ਟਾਈਮ ਬਾਅਦ ਬੋਲਦਾ, ਕਹਿੰਦਾ ਜੀ ਤੁਹਾਨੇ ਮੇਰਾ ਸਾਰਾ ਕੁਝ ਬਰਬਾਦ ਕਰਤਾ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਉਹ ਕਿਵੇਂ? ਕਹਿੰਦਾ ਜੀ ਤੁਹਾਨੇ ਮੇਰੇ ਆਸ਼ਰਮ 'ਚ ਖੂਨ ਡੋਲ੍ਹਤਾ ਤੇ ਮੇਰਾ ਜਿਹੜਾ ਸਿੰਘਾਸਨ ਹੈਗਾ ਉਹ ਅਪਵਿੱਤਰ ਹੋ ਗਿਆ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਵੀ ਤੇਰਾ ਜਿਹੜਾ ਸਿੰਘਾਸਨ ਆ ਉਹ ਤਾਂ ਆਸ਼ਰਮ ਦੇ ਦੂਜੇ ਖੂੰਜੇ 'ਚ ਆ ਤੇ ਖੂਨ ਇੱਕ ਪਾਸੇ ਡੁੱਲ੍ਹਿਆ। ਤੇ ਫਿਰ ਮਾਧੋ ਦਾਸ ਕਹਿੰਦਾ ਵੀ ਖੂਨ ਭਾਵੇਂ ਜਿੱਥੇ ਮਰਜ਼ੀ ਡੁੱਲ੍ਹਿਆ ਹੋਵੇ, ਡੁੱਲਿਆ ਤਾਂ ਆਸ਼ਰਮ 'ਚ ਆ ਤੇ ਜਿਹੜਾ ਸਿੰਘਾਸਨ ਆ ਉਹ ਵੀ ਤਾਂ ਆਸ਼ਰਮ 'ਚ ਹੀ ਹੈਗਾ, ਤੇ ਫਿਰ ਤੁਸੀਂ ਉਹ ਦੱਸੋ ਵੀ ਉਹ ਕਿਵੇਂ ਪਵਿੱਤਰ ਰਹਿ ਗਿਆ? ਫਿਰ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਬੋਲਦੇ ਨੇ ਵੀ ਇਸ ਹਿਸਾਬ ਨਾਲ ਤਾਂ ਹਿੰਦੁਸਤਾਨ ਦੇ ਚੱਪੇ ਚੱਪੇ 'ਤੇ ਬੇਗੁਨਾਹ ਨੂੰ ਮੁਗਲ ਮਾਰ ਰਹੇ ਨੇ, ਉਹਨਾਂ ਦਾ ਖੂਨ ਡੁੱਲ ਰਿਹਾ ਹੈਗਾ, ਤੇ ਉਸੇ ਹਿੰਦੁਸਤਾਨ 'ਚ ਤੇਰਾ ਜਿਹੜਾ ਆਸ਼ਰਮ ਆ ਛੋਟੀ ਜਗ੍ਹਾ 'ਚ ਆ, ਤੇ ਉਸੇ ਮਤਲਬ ਕਿ ਤੇਰਾ ਜਿਹੜਾ ਆਸ਼ਰਮ ਆ ਉਹ ਵੀ ਤਾਂ ਉਸੇ ਹਿੰਦੁਸਤਾਨ 'ਚ ਹੀ ਆਉਂਦਾ ਗਾ, ਉਸੀ ਜਗ੍ਹਾ 'ਚ ਆਉਂਦਾ, ਫਿਰ ਹੁਣ ਤੂੰ ਮੈਨੂੰ ਦੱਸ ਵੀ ਤੇਰਾ ਸਿੰਘਾਸਨ ਕਿਵੇਂ ਪਵਿੱਤਰ ਰਹਿ ਗਿਆ? ਤੇ ਮਾਧੋ ਦਾਸ ਫਿਰ ਨੀਵੀਂ ਪਾ ਕੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਫੜ ਲੈਂਦਾ। ਤੇ ਇਹ ਗੱਲ ਸਿੱਧੀ ਕਿ ਨਾ ਮਾਧੋ ਦਾਸ ਦੇ ਅਸਲ ਵਿੱਚ ਦਿਲ ਨੂੰ ਲੱਗਦੀ ਹੈਗੀ ਸਿੱਧੀ, ਜਦੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਇਹ ਕਹਿੰਦੇ ਨੇ ਵੀ ਤੇਰਾ ਆਸ਼ਰਮ ਹੁਣ ਮੈਨੂੰ ਦੱਸ ਵੀ ਸਿੰਘਾਸਨ ਤੇਰਾ ਕਿਵੇਂ ਸ਼ੁੱਧ ਰਹਿ ਗਿਆ? ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਉਹ ਪੈਰ ਫੜ ਲੈਂਦੇ ਨੇ ਤੇ ਕਹਿੰਦੇ ਨੇ ਮਹਾਰਾਜ ਮੈਨੂੰ ਬਖਸ਼ੋ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਤੂੰ ਕੌਣ ਆ ਦੱਸ? ਕਹਿੰਦਾ ਜੀ ਮੈਂ ਔਘੜਨਾਥ ਦਾ ਚੇਲਾ। ਨਹੀਂ, ਕਹਿੰਦੇ ਹੋਰ ਆਪਦੇ ਅੰਦਰ ਝਾਤੀ ਮਾਰ ਤੇ ਮੈਨੂੰ ਦੱਸ ਤੂੰ ਕੌਣ ਆ? ਮੈਂ ਕਹਿੰਦਾ ਜੀ ਮੈਂ ਤੁਹਾਡਾ ਬੰਦਾ। ਹੁਣ ਬੰਦਾ ਇੱਕ ਫਾਰਸੀ ਦਾ ਲਫ਼ਜ਼ ਹੈਗਾ, ਬੰਦੇ ਦਾ ਅਰਥ ਹੈਗਾ ਗੁਲਾਮ। ਅੱਜ ਤੋਂ ਜੀ ਮੈਂ ਤੁਹਾਡਾ ਗੁਲਾਮ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਵੀ ਅੱਜ ਤੋਂ ਬਾਅਦ ਅਸੀਂ ਤੁਹਾਨੂੰ ਸਿੰਘ ਸਜਾਵਾਂਗੇ, ਤੁਹਾਨੂੰ ਅੰਮ੍ਰਿਤ ਛਕਾਵਾਂਗੇ। ਤੇ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੋ ਨਾਂ ਸਾਰਿਆਂ ਨੂੰ ਜ਼ਿਆਦਾ ਮਸ਼ਹੂਰ ਹੋਇਆ। ਹੁਣ ਕਈ ਕਹਿੰਦੇ ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਾਮ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਬਖਸ਼ ਲਿਖਿਆ ਸੀ। ਹੁਣ ਗੁਰਬਖਸ਼ ਦਾ ਵੀ ਮਤਲਬ ਮੈਂ ਤੁਹਾਨੂੰ ਦੱਸ ਦਿੰਦਾ ਕੀ ਬਣਦਾ ਗਾ। ਜਿਹੜੇ ਕਿ ਨਾ ਬਾਹਰੋਂ ਕਿਸੇ ਹੋਰ ਧਰਮ 'ਚ ਸਿੱਖ ਆਉਂਦੇ ਸੀਗੇ ਤਾਂ ਉਹਨਾਂ ਨੂੰ ਕਹਿੰਦੇ ਸੀ ਵੀ ਇਹਨਾਂ 'ਤੇ ਗੁਰੂ ਦੀ ਬਖਸ਼ ਹੋਈ ਹੈਗੀ, ਕਿਸੇ ਹੋਰ ਧਰਮ ਦਾ, ਕਿਸੇ ਹੋਰ ਜਾਤ ਦਾ, ਕਹਿੰਦੇ ਸੀ ਇਹਨਾਂ 'ਤੇ ਵੀ ਗੁਰੂ ਦੀ ਬਖਸ਼ ਹੋ ਗਈ, ਇਹ ਗੁਰਬਖਸ਼ ਸਿੰਘ ਆ, ਤਾਂ ਕਰਕੇ ਉਹਨਾਂ ਨੂੰ ਗੁਰਬਖਸ਼ ਸਿੰਘ ਲਿਖਿਆ ਕਈ ਇਤਿਹਾਸਕਾਰਾਂ ਨੇ। ਅਸਲ ਮਾਇਨੇ 'ਚ ਤਾਂ ਉਹਨਾਂ ਦਾ ਨਾਂ ਬਾਬਾ ਬੰਦਾ ਸਿੰਘ ਬਹਾਦਰ ਹੀ ਜ਼ਿਆਦਾ ਫੇਮਸ ਹੋਇਆ। ਤੁਸੀਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਉਹਨਾਂ ਨੇ ਹੁਕਮਨਾਮੇ ਉਸ ਟਾਈਮ ਦਿੱਤੇ ਲਿਖ ਕੇ ਪੰਜਾਬ ਨੂੰ ਜੋ ਤੋਰਿਆ, ਉਹਦੇ ਵਿੱਚ ਵੀ ਬੰਦਾ ਸਿੰਘ ਬਹਾਦਰ ਹੀ ਲਿਖਿਆ ਹੋਇਆ। ਔਰ ਉਸ ਤੋਂ ਬਾਅਦ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਦੁਬਾਰੋਂ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਇਆ, ਗੁਰਬਾਣੀ ਦਾ ਸਾਰਾ ਕੁਛ ਉਹਨਾਂ ਨੂੰ ਪਤਾ ਲੱਗਿਆ ਵੀ ਕਿਸ ਤਰ੍ਹਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਪਰਿਵਾਰ ਵਾਰਿਆ। ਭਾਈ ਦਇਆ ਸਿੰਘ ਜੀ ਨੇ ਉਹਨਾਂ ਨੂੰ ਦੱਸਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੰਜਾਬ ਵੱਲ ਨੂੰ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਤੋਰਿਆ, ਥਾਪੜਾ ਦਿੱਤਾ ਤੇ ਆਪਣੇ ਭੱਠੇ ਵਿੱਚ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਪੰਜ ਤੀਰ, ਇੱਕ ਨਿਸ਼ਾਨ ਸਾਹਿਬ ਤੇ ਇੱਕ ਨਗਾਰਾ ਦਿੱਤਾ, ਜੋ ਖਾਲਸੇ ਦਾ ਨਿਸ਼ਾਨ ਸਾਹਿਬ ਸੀ। ਬਾਕੀ ਤੁਹਾਨੂੰ ਪਤਾ ਸ਼ਸਤਰ ਤਾਂ ਦੇਣੀ ਦੇਣੀ ਸੀ, ਜਿਸ ਤਰ੍ਹਾਂ ਕਿਰਪਾਨ ਹੈ ਨਾ, ਸਾਰੇ ਉਹ ਸ਼ਸਤਰ ਸੀ ਉਹਦਾ ਦਿੱਤੇ। ਸੋ ਇਹ ਕੁਛ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਉਹਨਾਂ ਨੂੰ ਭੇਟਾ ਦਿੱਤੀ ਤੇ ਹੁਕਮਨਾਮੇ ਦਿੱਤੇ ਸੀ ਆਪਦੇ, ਕਿਉਂਕਿ ਇੱਕ ਮੋਹਰ ਹੁੰਦੀ ਸੀ ਉਸ ਟਾਈਮ ਜੋ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਲਾਉਂਦੇ ਸੀ, ਉਦੋਂ ਇਹ ਹੁੰਦਾ ਸੀ ਵੀ ਉਹਨਾਂ ਦੇ ਸਾਈਨ ਹੁੰਦੇ ਸੀ ਉੱਤੇ ਵੀ ਹਾਂ ਵੀ ਇਹ ਹੁਕਮਨਾਮੇ ਅਸਲ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੇ ਨੇ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਇਹਨਾਂ ਦੀ ਮੰਨਿਓ। ਔਰ ਕੁਛ ਸਿੰਘਾਂ ਦੀ ਟੁਕੜੀ ਇਹਨਾਂ ਦੇ ਨਾਲ ਉਸ ਟਾਈਮ ਭੇਜਦੇ ਨੇ ਪੰਜਾਬ ਵੱਲ ਨੂੰ। ਸੋ ਨੌਲੇਜ ਕਿੱਦਾਂ ਦੀ ਲੱਗੀ ਆਪਣੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਐਡੇ ਯੋਧੇ ਹੋਏ ਨੇ ਜਿਨ੍ਹਾਂ ਨੇ ਆਪਾਂ ਨੂੰ ਖੁਦ ਆਪਦੀ ਖੇਤੀ ਜੋਗੇ ਕੀਤਾ, ਗੁਲਾਮੀ ਤੋਂ ਬਚਾਇਆ, ਜੋ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰਿਆ, ਉਸ ਰਾਹ 'ਤੇ ਤੁਰੇ, ਆਪਣਾ ਵੀ ਉਹਨਾਂ ਨੇ ਸਭ ਕੁਝ ਵਾਰਤਾ। ਸੋ ਹੁਣ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਵੇਂ ਸਰਹੰਦ ਤੱਕ ਫਤਿਹ ਕੀਤਾ। ਫਤਿਹ ਕਰਨ ਤੋਂ ਬਾਅਦ ਜਦੋਂ ਸਰਹੰਦ ਫਤਿਹ ਕੀਤਾ ਸੀ, ਉਹ ਤੋਂ ਬਾਅਦ ਰੋਪੜ ਅਤੇ ਮਲੇਰਕੋਟਲਾ ਅਤੇ ਜਲੰਧਰ ਨੂੰ ਵੀ ਫਤਿਹ ਕਰ ਲਿਆ ਸੀ। ਉਹ ਸਾਰੀਆਂ ਜਿੱਤਾਂ ਦੀ ਆਪਾਂ ਗੱਲ ਕਰਾਂਗੇ ਅਗਲੀ ਵੀਡੀਓ 'ਤੇ, ਤੇ ਜਿੱਤਾਂ ਤੋਂ ਬਾਅਦ ਗੱਲ ਕਰਾਂਗੇ ਵੀ ਉਹਨਾਂ ਦੀ ਸ਼ਹੀਦੀ ਕਿਵੇਂ ਹੋਈ। ਸੋ ਆਪ ਸੰਗਤ ਜੀ ਬਖਸ਼ਣਯੋਗ, ਜੇ ਸਾਨੂੰ ਇਤਿਹਾਸ ਦੱਸਣ 'ਚ ਕੋਈ ਗਲਤੀ ਵੀ ਹੋ ਜਾਂਦੀ ਹੈ, ਤੁਸੀਂ ਕਮੈਂਟ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।